ਉਸਤਾਦ ਜੀ, ਕੋਈ ਗਾਹਕ ਹੀ ਨਹੀਂ ਆਇਆ।
ਓਏ ਆਊਗਾ, ਆਊਗਾ, ਜਰਾਂ ਰੱਖੋ, ਆ ਜੂਗਾ ਗਾਹਕ।
ਸਾਨੂੰ ਵੀ ਸਿਖਾ ਦੇ ਕੁਛ।
ਸਿਖਾਵਾਂਗੇ, ਕੋਈ ਗਾਹਕ ਆਊ ਤਾਂ ਫੇਰ ਹੀ ਸਿਖਾਊਂਗਾ ਮੈਂ। ਹੁਣ ਕਿਹਦੇ ਸਿਖਾ ਦਿਆਂ ਤੁਹਾਨੂੰ? ਆਊਗਾ ਗਾਹਕ, ਕੋਈ ਨਾ।
ਉਹ ਕੀ ਹਾਲ ਆ ਮੱਘਰ ਬਾਈ?
ਉਹ ਵਧੀਆ ਵਧੀਆ, ਹੋਰ ਕੀ ਹਾਲ ਹੈ?
ਵਧੀਆ ਜੀ ਵਧੀਆ।
ਆ ਜਾਓ, ਬਹਿ ਜਾਓ।
ਆਇਆ ਸੇਠਾ, ਬੈਠ।
ਇੱਥੇ ਕੱਟਵਾਏਗਾ?
ਹਾਂ।
ਕੀ ਕਰਨਾ ਹੈ? ਕਟਿੰਗ ਕਰਾਉਣੀ ਹੈ?
ਇਹਦੀ ਕਟਿੰਗ ਕਰਾਉਣੀ ਹੈ।
ਆਹ ਸਮਾਨ ਚੱਕੋ ਓਏ ਚੇਲਿਓ, ਸਮਾਨ ਚੱਕੋ, ਬੈਠ ਇਹਦੇ ਉੱਤੇ।
ਉਹ ਬਾਈ, ਕਿੰਨੇ ਪੈਸੇ ਆ ਮਗਰਾ?
ਉਹ 10 ਰੁਪਏ।
ਉਹ ਤੂੰ ਬੈਠ ਤਾਂ ਸਹੀ।
10 ਰੁਪਏ।
ਤੂੰ ਐਂ ਕਰ, ਮੇਰੀ ਗੱਲ ਸੁਣ, ਧੱਕੇ ਨਾ ਮਾਰ, ਤੂੰ ਜਾ, ਮੈਂ ਕਰਾ ਕੇ ਆ ਜੂ, ਜਾ।
ਚੱਲ ਠੀਕ ਹੈ।
ਚੱਲ ਤੂੰ ਭਾਗ ਜਾ।
ਚੱਲ ਬਾਈ।
ਖੜ ਜਾ, ਖੜ ਜਾ।
ਧਿਆਨ ਨਾਲ ਕਰਦੀਂ ਬਾਈ ਕਟਿੰਗ।
ਮੈਂ ਕਿਹਾ ਤੂੰ ਕੋਕੇ ਲਾ ਦੇਂਗੇ, ਬਹਿ ਜਾ, ਖੜ ਜਾ, ਗਾਂਹ ਨੂੰ ਹੋ ਸੇਠਾ।
ਖੜ, ਤੂੰ ਖੜ ਹੀ ਜਾ 5 ਮਿੰਟ।
ਕੁਰਸੀ ਤੇ ਗਾਂਹ ਨੂੰ ਕਰ ਲਈਏ, ਲੈ ਬੈਠ ਜਾ ਇੱਥੇ। ਲਓ ਮੁੰਡਿਓ, ਸਿੱਖਣਾ ਤੁਸੀਂ?
ਮੈਂ ਬਾਹਰ ਜਾਣਾ ਹੈ।
ਕੱਪੜਾ ਕੱਢੋ ਆਪਣਾ।
ਬਾਹਰ ਜਾਣਾ ਮੈਂ ਤੇ ਵਧੀਆ ਬਣਾ ਦੇ ਬਾਈ।
ਮੈਂ ਕਿਹਾ ਸਿਰੇ ਹੀ ਲਾ ਦੂੰ।
ਨਹੀਂ, ਪੈਸੇ 10 ਰੁਪਏ ਆ।
10 ਰੁਪਏ, 10 ਰੁਪਏ ਹੀ।
ਹੈ ਬੈਠ।
ਲੈ ਕੱਪੜਾ ਕੱਢ ਆਪਣਾ।
ਮਗਰਾ, ਇਹ ਕੀ ਆ?
ਇਹ ਹੁਣ 10 ਰੁਪਏ ਤੈਨੂੰ ਕਾਟਨ ਦਾ ਕਿੱਥੋਂ ਲਿਆ ਦੇ? ਪੱਲੀ ਆਊ 10 ਰੁਪਈਆਂ 'ਚ ਤਾਂ।
ਹੈਂ?
ਪੱਲੀ ਆਊ 10 ਰੁਪਈਆਂ 'ਚ।
ਮਰਵਾ ਗਿਆ ਮੇਰਾ ਸਾਲਾ ਮੈਨੂੰ।
ਮਰਵਾ ਕਿਉਂ ਗਿਆ? ਲਾ ਉਹ ਗੰਢ ਦੇ, ਉਹ ਪਿੱਛੋਂ ਗੰਢ ਦੇ ਦੋ ਸਮਾਰ ਕੇ। ਕੀ ਹੋ ਗਿਆ?
ਗਲ ਘੁੱਟਦਾ ਪਤੰਦਰਾ।
ਸੇਠਾ, ਐ ਮਾੜੀ ਮੋਟੀ ਅਲਰਜੀ ਤਾਂ ਆਊਗੀ। ਉਰੇ ਫੜਾ।
ਯਾਰ ਨਾ, ਆ ਪਿੰਡਾਂ ਵਾਲੇ ਮੁੰਡੇ ਰੱਖ ਤਾਂ ਲੈਂਦੇ ਆ ਮੁਨੀਮ, ਇਹਨਾਂ ਨੂੰ ਨਾ ਚੱਜ ਭੋਲਾ ਨਹੀਂ ਆਉਂਦਾ।
ਐਂ ਕਰ, ਇਧਰਲੇ ਪਾਸੇ ਆ। ਆ ਇਹਦੇ ਉੱਤੇ ਮਾੜਾ ਮਾੜਾ ਮਾਰ।